ਸੰਗਤ 'ਚ ਆ ਕੇ ਆਸਤੇ ਆਸਤੇ ਹਿਰਦਾ ਜਿਹੜਾ ਪਵਿੱਤਰ ਹੋਵੇਗਾ, ਫਿਰ ਇਹ ਹੋਵੇਗਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਨਸਾਨ ਦੂਜੇ ਨੂੰ ਦੂਸ਼ਣ ਦਿੰਦਾ, ਮੈਨੂੰ ਉਹਨੇ ਆਹ ਕਹਿ ਦਿੱਤਾ ਮੈਂ ਬਦਲਾ ਲੈਣਾ, ਉਹ ਕਹਿੰਦਾ ਮੈਂ ਆਹ ਕਰਦਾ ਮੈਂ ਬਦਲਾ ਲੈਣਾ। ਪਰ ਗੁਰੂ ਜੀ ਗੁਰਬਾਣੀ ਵਿੱਚ ਕਹਿੰਦੇ ਨੇ, ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੀ ਫਲ ਤੇਰੇ ਕਰਮਾਂ।
ਫਲ ਤੇਰੇ ਜੀ ਕਰਮਾਂ ਦਾ, ਫਲ ਤੇਰੇ ਜੀ ਕਰਮਾਂ ਦਾ।
ਫਲ ਤੇਰੇ ਜੀ ਕਰਮਾਂ ਦਾ, ਫਲ ਤੇਰੇ ਜੀ ਕਰਮਾਂ ਦਾ।
ਫਲ ਤੇਰੇ ਜੀ ਕਰਮਾਂ ਦਾ, ਫਲ ਤੇਰੇ ਜੀ ਕਰਮਾਂ ਦਾ।
ਫਲ ਤੇਰੇ ਜੀ ਕਰਮਾਂ ਦਾ, ਫਲ ਤੇਰੇ ਜੀ ਕਰਮਾਂ ਦਾ। ਫਲ ਤੇਰੇ ਜੀ ਕਰਮਾਂ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
The left or need to be Dadda
ਦੋਸੁ ਨ ਦੇਊ ਕਿਸੈ ਦੋਸੁ ਕਰੰਮਾ ਆਪਣਿਆ। ਜੋ ਮੈ ਕੀਆ ਸੋ ਮੈ ਪਾਇਆ, ਦੋਸੁ ਨ ਦੀਜੈ ਅਵਰ ਜਨਾ। ਗੱਲ ਬਹੁਤ ਗਹਿਰਾਈ ਨਾਲ ਸਮਝਣ ਵਾਲੀ ਹੈ। ਗੱਲ ਮਨ ਤੇ ਹੈ। ਮਨ ਜਿਹੜਾ ਕਹਿੰਦੇ ਦੇਖਣ ਨੂੰ ਫਿਰਦਾ ਮੇਲਾ, ਮੇਲੇ ਵਿੱਚ ਆਪਦੀ ਝੋਲੀ ਵਿੱਚ ਕਹਿੰਦੇ ਦਾਣੇ ਪਾ ਕੇ ਸਾਰੀ ਰਾਤ ਚੱਬੀ ਜਾਂਦਾ ਹੈ, ਸਾਰੀ ਰਾਤ ਚੱਬੀ ਜਾਂਦਾ, ਖਾਣ 'ਚ ਧਿਆਨ ਹੈ। ਬਾਅਦ 'ਚ ਕਹਿੰਦਾ ਮੇਲੇ 'ਚ ਆ ਕੋਈ ਗਾਣਾ ਤਾਂ ਸੁਣਾਇਆ ਨਹੀਂ। ਉਹ ਕਹਿੰਦੇ ਵੀ ਗਾਣੇ ਤਾਂ ਸੁਣਾ ਤੇ ਤੂੰ ਕਿੱਥੇ ਸੀਗਾ? ਕਹਿੰਦਾ ਮੈਂ ਤਾਂ ਝੋਲੀ 'ਚ ਦਾਣੇ ਪਾਏ ਸੀ, ਉਹ ਖਾਂਦਾ ਸੀ। ਆਖਰ ਸਾਡੀ ਵੀ ਇਹੀ ਗੱਲ ਹੈ, ਜਿਹੜੇ ਸਾਡੇ ਖਿਆਲ ਨੇ ਅਸੀਂ ਉਹਨਾਂ ਨੂੰ ਐ ਹਵਾ 'ਚ ਉਡਾਈ ਫਿਰਦੇ ਹਾਂ, ਗੁਰੂ ਦੀ ਜਿਹੜੀ ਸਿੱਖਿਆ ਹੈ ਉਹਨੂੰ ਗ੍ਰਹਿਣ ਨਹੀਂ ਕਰਦੇ।